ਸੇਵਾ ਸੁਸਾਇਟੀ ਲੁਧਿਆਣਾ ਵੱਲੋਂ ਡੋਪ ਕੇਅਰ ਫਾਊਂਡੇਸ਼ਨ ਵੱਲੋਂ ਫ੍ਰੀ ਮੈਡੀਕਲ ਚੈੱਕਅਪ ਕੈਂਪ ਗਲੀ ਨੰਬਰ 18, ਨਿਊ ਸ਼ਕਤੀ ਨਗਰ, ਟਿੱਬਾ ਰੋਡ, ਲੁਧਿਆਣਾ ਵਿਖੇ ਲਗਾਇਆ ਗਿਆ, ਜਿਸ ਵਿੱਚ ਦੰਦਾਂ ਦੇ ਡਾਕਟਰ ਸ਼ੂਗਰ, ਕੋਲੇਸਟ੍ਰੋਲ, ਕੈਲਸ਼ੀਅਮ ਅਤੇ ਟੈਸਟ ਬਿਲਕੁਲ ਮੁਫਤ ਕੀਤੇ ਗਏ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਸ਼ਿਵ ਵਰਮਾ ਨੇ ਕਿਹਾ ਕਿ ਲੋਕਾਂ ਦਾ ਉਤਸ਼ਾਹ ਦੇਖ ਕੇ ਇਸ ਤਰ੍ਹਾਂ ਦੇ ਕੈਂਪ ਹੋਰ ਲਗਾਉਣੇ ਚਾਹੀਦੇ ਹਨ ਅਤੇ ਹਰ ਇੱਕ ਇਨਸਾਨ ਨੂੰ ਆਪਣੇ ਘਰ ਦੇ ਬਾਹਰ ਇੱਕ ਬੂਟਾ ਜ਼ਰੂਰ ਲਗਾਉਣਾ ਚਾਹੀਦਾ ਹੈ। ਵੇਖੋ Tv news india 265 ਲੁਧਿਆਣੇ ਤੋਂ ਪੱਤਰਕਾਰ ਦੁਪਿੰਦਰ ਸੰਨੀ ਦੀ ਖਾਸ ਰਿਪੋਰਟ। ਖੁਸ਼ਖਬਰੀ! ਸਿੱਧੂ ਹਸਪਤਾਲ 1 ਜੁਲਾਈ ਤੋਂ ਲੈ ਕੇ 30 ਸਤੰਬਰ ਤੱਕ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਕੋਈ ਵੀ ਆਪਰੇਸ਼ਨ ਕਰਵਾਓ ਸਿਰਫ 12,000 ਰੁਪਏ ਵਿੱਚ। ਪਤਾ ਨੋਟ ਕਰੋ: ਸਿੱਧੂ ਹਸਪਤਾਲ, ਜ਼ਿਲ੍ਹਾ ਗੁਰਦਾਸਪੁਰ, ਧਾਰੀਵਾਲ ਬਾਈਪਾਸ, ਜੀਓ ਪੈਟਰੋਲ ਪੰਪ ਦੇ ਨਜ਼ਦੀਕ। ਵਧੇਰੇ ਜਾਣਕਾਰੀ ਲਈ ਸਕਰੀਨ ਉੱਪਰ ਨੰਬਰ ਦਿੱਤੇ ਗਏ ਹਨ।
ਵਰਮਾ, ਸੇਵਾ ਸੁਸਾਇਟੀ ਪ੍ਰੈਜ਼ੀਡੈਂਟ। ਅੱਜ ਹੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ ਵਾ ਤੇ ਲੋਕਾਂ ਦਾ ਉਤਸ਼ਾਹ ਦੇਖਦੇ ਹੋਏ ਇਦਾਂ ਦੇ ਹੋਰ ਕੈਂਪ ਲਗਾਏ ਜਾਣਗੇ ਤੇ ਪ੍ਰਦੂਸ਼ਣ ਦੇ ਵੱਧਦੇ ਹੋਏ ਦੇਖਦੇ ਤੇ ਹਰ ਘਰ ਦੇ ਬਾਹਰ ਬੂਟਾ ਜ਼ਰੂਰ ਲਗਾਇਆ ਜਾਏਗਾ ਜੀ। ਤੁਹਾਨੂੰ ਵੀ ਅਪੀਲ ਆ, ਹਰ ਜਣੇ ਬੂਟੇ ਜ਼ਰੂਰ ਲਾਉਣ ਜੀ।
ਜਿਹੜਾ ਯੁਵਾ ਅੱਜ ਨਸ਼ੇ ਦੇ ਮੁੱਦੇ ਤੇ ਜ਼ਿਆਦਾ, ਪੰਜਾਬ ਵਿੱਚ ਨਸ਼ਾ ਬਹੁਤ ਹੋ ਗਿਆ ਹੈ।
ਯੁਵਾ ਨੂੰ ਇਹੀ ਕਹਿਣਾ ਚਾਹਾਂਗੇ ਜੀ, ਨਸ਼ੇ ਛੱਡੋ ਤੇ ਇਦਾਂ ਦੇ ਸਮਾਜ ਭਲਾਈ ਵਾਲੇ ਕੰਮ ਕਰੋ ਜੀ।
ਸੇਵਾ ਸੁਸਾਇਟੀ। ਭਾਜੀ, ਕੀ ਕਹਿਣਾ ਚਾਹੋਗੇ ਇਸ ਮੌਕੇ ਤੇ?
ਦੇਖੋ ਜੀ, ਸਾਡਾ ਮੇਨ ਮੋਟਿਵ ਹੈ ਜੀ ਸੇਵਾ ਸੁਸਾਇਟੀ ਦਾ, ਵੱਧ ਤੋਂ ਵੱਧ ਅਸੀਂ ਕੈਂਪ ਲਾਵਾਂਗੇ ਜੀ। ਹਰ ਮਹੀਨੇ ਸਾਡਾ ਕੈਂਪ ਲੱਗਿਆ ਕਰੇਗਾ। ਸਾਡਾ ਜਿਹੜਾ ਮੇਨ ਮਕਸਦ ਹੈ ਜੀ ਆਪਣਾ ਵੀ ਅਸੀਂ ਨਸ਼ੇ ਛਡਾਉਣਾ ਚਾਹੁੰਦੇ ਹਾਂ, ਸਾਡਾ ਜਿਹੜਾ ਮੇਨ ਮਕਸਦ ਹੈ। ਤੇ ਤੁਹਾਨੂੰ ਵੀ ਅਸੀਂ ਅਪੀਲ ਕਰਦੇ ਹਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਜਿੱਥੇ ਵੀ ਤੁਸੀਂ ਜਾਓ, ਉਹਨਾਂ ਨੂੰ ਇਹੀ ਅਪੀਲ ਕਰੋ ਵੀ ਵੱਧ ਤੋਂ ਵੱਧ ਇੱਕ ਤਾਂ ਬੂਟਾ ਵੀ ਲਾਇਆ ਜਾਣ ਹਰ ਘਰ ਦੇ ਅੱਗੇ। ਸਾਡੀ ਮੇਨ ਮੋਟਿਵ ਹੈ ਜੀ ਬਸ ਵੱਧ ਤੋਂ ਵੱਧ ਵੀ ਨਸ਼ੇ ਛਡਾਏ ਜਾਣ।
ਜੇ ਕੋਈ ਸੰਸਥਾ ਨਾਲ ਤੁਹਾਡੇ ਨਾਲ ਜੁੜਨਾ ਚਾਹੁੰਦਾ, ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਵੀ ਤੁਹਾਡੀ ਸੰਸਥਾ?
ਸਾਡੇ ਵੱਲੋਂ ਜੀ ਮੇਨ ਮੈਸੇਜ ਇਹੀ, ਸਾਡੀ ਸੰਸਥਾ ਦਾ ਮੇਨ ਮੋਟਿਵ ਵੀ ਨਸ਼ਾ ਛੱਡਿਆ ਜਾਵੇ ਪੰਜਾਬ ਵਿੱਚ, ਕਿਸੇ ਵੀ ਤਰੀਕੇ ਨਸ਼ਾ ਖਤਮ ਹੋਵੇ, ਚਾਹੇ ਉਹ ਕੈਂਪਾਂ ਰਾਹੀਂ ਹੋਵੇ ਜਾਂ ਯੂਥ ਦੇ ਯੋਗਦਾਨ ਰਾਹੀਂ ਹੋਵੇ, ਕਿਸੇ ਵੀ ਤਰ੍ਹਾਂ ਬਸ ਨਸ਼ਾ ਖਤਮ ਹੋਵੇ ਸਾਡੇ ਪੰਜਾਬ ਵਿੱਚ।
ਠੀਕ ਹੈ ਸਰ।
ਇਹਨਾਂ ਨੇ ਕੈਂਪ ਲਗਾਇਆ ਹੈ ਸ਼ਿਵ ਵਰਮਾ ਜੀ ਨੇ, ਬਹੁਤ ਵਧੀਆ ਉਪਰਾਲਾ ਹੈ ਤੇ ਮੈਂ ਸਮਝਦਾ ਲੁਧਿਆਣੇ ਦੇ ਵਿੱਚ ਇੱਦਾਂ ਦੇ ਕੈਂਪ ਹਰ ਜਗ੍ਹਾ ਤੇ ਲੱਗਣੇ ਚਾਹੀਦੇ ਹੈ, ਕਿਉਂਕਿ ਜਿਹੜਾ ਏਰੀਆ ਵਾ ਸ਼ਕਤੀ ਨਗਰ ਦਾ, ਇਹ ਕਾਫੀ ਸਲਮ ਏਰੀਆ ਹੈ। ਇੱਥੇ ਜਿਹੜੇ ਬੰਦੇ ਨੇ ਨੀਡੀ ਬੰਦੇ ਨੇ ਤੇ ਇੱਥੇ ਬੰਦਿਆਂ ਨੂੰ ਲੋੜ ਵੀ ਹੈ ਚੀਜ਼ਾਂ ਦੀ, ਕਿਉਂਕਿ ਜਿਹੜੇ ਇੱਦਾਂ ਦੇ ਏਰੀਆ ਕੈਂਪ ਲੱਗਦੇ ਆ ਤੇ ਜ਼ਰੂਰਤਮੰਦਾਂ ਨੂੰ ਸਹੀ ਤਰੀਕੇ ਨਾਲ ਇੱਥੇ ਇਹਦਾ ਸਹੂਲਤ ਮਿਲਦੀ ਹੈ। ਇਸ ਕਰਕੇ ਇੱਦਾਂ ਦੇ ਏਰੀਏ ਦੇ ਵਿੱਚ ਆਉਣ ਵਾਲੇ ਸਮੇਂ ਤੇ ਵੀ ਅਸੀਂ ਵੱਖ-ਵੱਖ ਕੈਂਪ ਲਗਾਵਾਂਗੇ। ਤਾਂ ਚਲੋ ਅੱਜ ਜਿਹੜਾ ਇਹਨਾਂ ਨੇ ਲਾਇਆ ਇਹ ਕੈਂਪ, ਜਿਹੜਾ ਬਲੱਡ ਡੋਨੇਸ਼ਨ ਦਾ ਲਾਇਆ ਜਾਂ ਹੋਰ ਦੰਦਾਂ ਦਾ ਲਾਇਆ ਜਾਂ ਐਨਕਾਂ ਦਾ ਲਾਇਆ, ਬਹੁਤ ਵਧੀਆ ਉਪਰਾਲਾ ਹੈ। ਉਹ ਗਰੀਬ ਬੰਦਿਆਂ ਨੂੰ ਜਿੱਲੇ ਸਿਵਲ ਹਸਪੀਟਲ ਦੇ ਧੱਕੇ ਖਾਣੇ ਪੈਂਦੇ ਨੇ ਜਾ ਕੇ ਉੱਥੇ, ਤੇ ਉਹਨਾਂ ਦਾ ਕੋਈ ਇਲਾਜ ਨਹੀਂ ਹੁੰਦਾ। ਤੇ ਇੱਦਾਂ ਦੇ ਜਿਹੜੇ ਮੈਂ ਕਹਿੰਦਾ ਹਰ ਜਗ੍ਹਾ ਤੇ ਕੈਂਪ ਲੱਗਣ ਤੇ ਹਰ ਘਰ ਦੇ ਅੱਗੇ ਜਿੱਦਾਂ ਦੇ ਬੰਦਿਆਂ ਨੂੰ ਇੱਥੇ ਸਹੂਲਤਾਂ ਮਿਲਣ।
ਠੀਕ ਹੈ ਸਰ।
ਸੇਵਾ ਸੁਸਾਇਟੀ ਲੁਧਿਆਣਾ ਵੱਲੋਂ ਜਿਹੜੇ ਸਾਡੇ ਪ੍ਰਧਾਨ ਨੇ ਸ਼ਿਵ ਵਰਮਾ, ਇਹਨਾਂ ਦੀ ਜਿਹੜੀ ਸਾਰੀ ਟੀਮ ਹੈ, ਦਿਨ ਰਾਤ ਮਿਹਨਤ ਕਰਕੇ ਪਬਲਿਕ ਦੇ ਹਿੱਤ ਵਿੱਚ ਹਮੇਸ਼ਾ ਖੜ੍ਹਦੀ ਹੈ। ਇਹਨਾਂ ਵੱਲੋਂ ਅੱਜ ਸ਼ਕਤੀ ਨਗਰ ਗਲੀ ਨੰਬਰ 18 ਵਿੱਚ ਜਿਹੜਾ ਹੈ ਕੈਂਪ ਲਾਇਆ ਗਿਆ ਹੈ, ਜਿਹਦੇ ਵਿੱਚ ਅੱਖਾਂ ਦਾ ਫ੍ਰੀ ਚੈੱਕਅਪ ਤੇ ਚਾਰ ਟੈਸਟ, ਕੋਲੇਸਟ੍ਰੋਲ, ਟੀਜੀ, ਸ਼ੂਗਰ ਵਗੈਰਾ ਤੇ ਸਾਰੇ ਵਿਟਾਮਿਨ ਦਾ ਟੈਸਟ ਹੈ ਤੇ ਨਾਲ ਡੈਂਟਲ ਦਾ ਪ੍ਰੋਪਰ ਜਿਹੜਾ ਹੈ ਮੈਡੀਕਲ ਕੈਂਪ ਲਗਾਇਆ ਗਿਆ ਹੈ। ਤੇ ਇਹਦੇ ਨਾਲ ਨਾਲ ਜਿੰਨੇ ਸੀਨੀਅਰ ਸਿਟੀਜ਼ਨਸ਼ਿਪ ਹੈ ਜਾਂ ਕੋਈ ਜ਼ਰੂਰਤਮੰਦ ਬੰਦਾ ਹੈ, ਜਿਹੜੇ ਕੋਈ ਐਨਕ ਨਹੀਂ ਬਾਹਰੋਂ ਲੈ ਸਕਦੇ ਜਾਂ ਕੋਈ ਟ੍ਰੀਟਮੈਂਟ ਨਹੀਂ ਕਰਾ ਸਕਦੇ, ਜਿਹੜੀ ਸੇਵਾ ਸੁਸਾਇਟੀ ਹੈ, ਇਹਨਾਂ ਦੇ ਯੂਥ ਮੁੰਡਿਆਂ ਵੱਲੋਂ, ਸਾਰਿਆਂ ਵੱਲੋਂ ਜਿਹੜਾ ਬਹੁਤ ਵਧੀਆ ਉਪਰਾਲਾ ਕਰਕੇ ਫ੍ਰੀ ਜਿਹੜੀ ਹੈ ਦਵਾਈਆਂ ਤੇ ਨਾਲ ਜਿਹੜੀ ਹੈ ਗੋਗਲਸ ਜੋ ਵੀ ਹੈ ਜਿਹੜੀ ਫ੍ਰੀ ਪ੍ਰੋਵਾਈਡ ਕਰਾਈ ਜਾ ਰਹੀ ਹੈ।
ਕਿੰਨਵਾਂ ਕੈਂਪ ਹੈ ਸਰ ਇਹ?
ਇਹ ਦੇਖੋ ਜੀ, ਇਹਨਾਂ ਨੇ ਸਟਾਰਟ ਕੀਤਾ ਹੈ, ਪਹਿਲਾ ਕੈਂਪ ਹੈ ਇਹਨਾਂ ਦਾ, ਜਿਹੜਾ ਹਰ ਮਹੀਨੇ ਜਿਹੜਾ ਹੈ ਮੰਥਲੀ ਇਹ ਕੰਟੀਨਿਊਸਲੀ ਚੱਲਦਾ ਰਹੂਗਾ ਇਹ।
ਪਹਿਲਾ ਕੈਂਪ ਆ। ਤੇ ਹੁਣ ਤੱਕ ਕਿੰਨੇ ਕੁ ਪੇਸ਼ੈਂਟ ਲੋਕ ਆ ਚੁੱਕੇ ਹੋਏ ਆ?
ਦੇਖੋ, ਮੇਬੀ 80 ਤੋਂ 90 ਪੇਸ਼ੈਂਟ ਤਾਂ ਜਿਹੜੇ ਹੈ ਹੁਣ ਤੱਕ ਹੀ ਚੈੱਕ ਕਰਾ ਕੇ ਸਾਨੂੰ ਕੋਈ ਘੰਟਾ ਕੁ ਹੋਇਆ ਇੱਥੇ ਆਏ ਤੇ ਫਿਰ ਸਵੇਰੇ 10 ਵਜੇ ਦਾ ਕੈਂਪ ਕੰਟੀਨਿਊਸਲੀ ਚੱਲ ਰਿਹਾ ਜੀ ਇਹ।
ਤੇ ਅੱਜ ਚੱਲੂਗਾ ਹਲੇ 2 ਵਜੇ ਦਾ ਟਾਈਮ ਹੈਗਾ?
ਬਿਲਕੁਲ ਜੀ, ਰੈਗੂਲਰ ਚੱਲੂਗਾ ਤੇ ਹਰ ਮਹੀਨੇ ਚੱਲੂਗਾ।
ਠੀਕ ਹੈ, ਤੁਸੀਂ ਕੀ ਕੀ ਮੈਸੇਜ ਕੀ ਦੇਣਾ ਚਾਹੋਗੇ ਸਰ?
ਦੇਖੋ ਜੀ, ਯੂਥ ਜਨਰੇਸ਼ਨ ਜਿਹੜੀ ਹੈ ਬਹੁਤ ਵਧੀਆ ਕੰਮ ਕਰ ਰਹੀ ਹੈ, ਦਿਨ ਰਾਤ ਮਿਹਨਤ ਕਰ ਰਹੀ ਹੈ। ਜਿਵੇਂ ਇਹ ਕੰਮ ਕਰ ਰਹੇ ਹੈ, ਸਾਰੀ ਯੂਥ ਜਿਹੜੀ ਪੀੜ੍ਹੀ ਹੈ, ਮੈਂ ਉਹੀ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ ਵੀ ਸਾਰੇ ਇੱਦਾਂ ਦਾ ਕੰਮ ਕਰਨ ਤੇ ਆਪਣੇ ਜਿਹੜੇ ਫਾਦਰ ਮਦਰ ਦਾ ਨਾਮ ਰੋਸ਼ਨ ਕਰਨ। ਸੇਵਾ ਸੁਸਾਇਟੀ ਲੁਧਿਆਣਾ ਬਹੁਤ ਵਧੀਆ ਕੰਮ ਕਰ ਰਹੀ ਹੈ।
ਠੀਕ ਹੈ ਸਰ। ਠੀਕ ਹੈ ਸਰ। ਹਾਂਜੀ ਸਰ।
ਜੈ ਸ਼੍ਰੀ ਰਾਮ, ਜੈ ਮਹਾਕਾਲ। ਬਹੁਤ ਖੁਸ਼ੀ ਦੀ ਗੱਲ ਆ, ਕਿਹੜੀ ਯੂਥ, ਬੜੀ ਯੂਥ ਕਿਹੜੇ ਹੈਗੇ ਆ ਨਸ਼ੇ ਦਲਦਲ ਦੇ ਵਿੱਚ ਫਸੇ ਹੋਏ ਆ। ਇਹ ਕਿਹੜੀ ਯੂਥ ਆ, ਸ਼ਿਵ ਵਰਦੀ ਦੀ ਟੀਮ ਬਹੁਤ ਸਮਾਜਿਕ ਕੰਮ ਕਾਫੀ ਦਿਨਾਂ ਤੋਂ ਕਰ ਰਹੇ ਆ। ਇਹਨਾਂ ਤੋਂ ਹੀ ਉਮੀਦ ਰੱਖਦੇ ਆ ਸਮਾਜ ਦਾ ਕਿਹੜੇ ਨਸ਼ੇ ਦੇ ਲੋਕੀ ਫਸੇ ਹੋਏ ਆ ਦਲਦਲ ਦੇ ਵਿੱਚ, ਇਹਨਾਂ ਨੂੰ ਕੱਢ ਕੇ ਵਧੀਆ ਕੰਮ ਨਾਲ ਸਮਾਜ ਦਾ ਕੰਮ ਕਰਨ, ਸ਼ਿਵ ਦੇ ਨਾਲ ਜੁੜਨ, ਉਹੀ ਸਾਡਾ ਸੰਦੇਸ਼ ਆ। ਸੰਗਤ ਜੈ।
ਠੀਕ ਹੈ ਸਰ, ਓਕੇ।